ਆਗੀ ਥੇਲਾ ਇਹੀ ਤੇ ਥੇਲਾ ਆਲਾ ਮੈਨੂੰ ਕਿ ਟਰੈਕਟਰ ਆ ਆ ਤੂੰ ਦਿਖਾ ਦੇ ਕਾਹਦਾ ਸਾਲੀ ਰਹੇ ਹਮ ਤੇ ਉੱਥੇ ਕੋਈ ਤਾਂ ਲੱਗਾ ਇਹ ਕੈਮਰਾ ਤੇ ਕੰਪਨੀ ਲਗਾਏ ਲਾ ਕੇ ਤੇ ਅੰਦਰ ਲਾਉਂਦਾ 1200 ਰੁਪਏ ਹੁੰਦਾ ਹੈ ਅੱਛਾ ਕੈਮਰਾ ਲਾ ਕੇ ਲਾਉਣ ਦਾ 8000 ਰੁਪਏ ਦੇ ਸਾਮਾਨ ਹੁੰਦੇ ਪੁਰਾਣੇ ਸਾਮੇ ਜਿਵੇਂ ਪਜਾਰਾਂ ਸੰਦਾਂ ਨੂੰ ਹੱਥਾਂ ਦੇ ਨਾਲ ਚੰਡਿਆ ਜਾਂਦਾ ਹੀ ਬਣਾਇਆ ਜਾਂਦਾ ਹੈ ਕਾਰੀਗਰੀ ਦਾ ਇੱਕ ਨਮੂਨਾ ਮੈਂ ਅੱਜ ਤੁਹਾਨੂੰ ਦਿਖਾਉਣ ਲੱਗਾ ਇਹ ਵੀਡੀਓ ਸਪੈਸ਼ਲੀ ਬਾਹਰ ਬੈਠੇ ਵੀਰੇ ਮਿੱਤਰਾਂ ਵਾਸਤੇ ਜਿਹੜੇ ਜਿਨ੍ਹਾਂ ਨੂੰ ਗਿਆਨ ਨੂੰ ਇਥੋਂ 10-15 ਸਾਲ ਹੋ ਚੁੱਕੇ ਆ ਕਿਉਂਕਿ ਉਹਨਾਂ ਨੇ ਜਦੋਂ ਵਾਪਸ ਮੁੜਨਾ ਤੇ ਆਹ ਜਿਹੜੀਆਂ ਚੀਜ਼ਾਂ ਇਦਾਂ ਦੀਆਂ ਦੁਕਾਨਾਂ ਇਦਾਂ ਦੇ ਕਾਰੀਗਰ ਇਹ ਸਾਰਾ ਕੁਝ ਖਤਮ ਹੋ ਜਾਣਾ ਵਾ ਆਧੁਨਿਕ ਯੁੱਗ ਦੇ ਵਿੱਚ ਸਾਰਾ ਕੁਝ ਮਸ਼ੀਨਾਂ ਦੇ ਨਾਲ ਹੋਣ ਲੱਗ ਗਿਆ 1.5 ਸਾਲ ਚ ਕਈ ਮੌਸਮਾਂ ਦੀ ਮਾਰ ਝੱਲ ਕੇ ਮਿੱਟੀ ਚ ਪਈ ਇਹ ਕਈ ਨੂੰ ਮੈਂ ਪੰਜਾ ਬਣਵਾ ਲਿਆ ਆ ਹ ਇਸੇ ਪੰਜੇ ਨੂੰ ਬਣਵਾਉਣਗੇ ਉੱਥੇ ਮੈਂ ਕਾਰਿਗਰ ਦੀ ਦੁਕਾਨ ਦੀ ਸਾਰੇ ਪਾਸਿਓਂ ਵੀਡੀਓ ਬਣਾਈਆਂ ਜਿਹਨੂੰ ਵੇਖ ਕੇ ਤੁਹਾਡੇ ਲੋਈ ਕੰਡੇ ਖੜੇ ਹੋ ਜਾਣਗੇ ਜਿਨ੍ਹਾਂ ਨੇ ਇਹ ਚੀਜ਼ਾਂ ਵੇਖਿਆ ਚੇਰ ਹੋ ਗਿਆ ਖਾਸ ਕਰ ਪੁਰਾਣੇ ਪੰਜਾਬੀਆਂ ਨੂੰ ਜਿਹੜੇ ਬਾਹਰ ਗਏ ਆ ਹਾਂ ਆਦਨਿਕ ਕੋਈ ਉਹਨਾ ਹੱਥ ਵਾਲਾ ਟੋਕਾ ਤਾਂ ਨਹੀਂ ਕੋਈ ਵਰਤਦਾ ਹੁਣ ਜਿਹੜਾ ਹੈਂਡਲ ਨਾਲ ਗੇੜੀ ਦਾ ਜਿਹੜਾ ਆਦਿ ਸੱਤੋ ਹੋਰ ਚੀਜ਼ ਆਹ ਹਾ ਹਾ ਇਹ ਦੰਦੇ ਕੱਢਦੀ ਆ ਹਾਂ ਹਾਂ ਇਹ ਦੰਦੇ ਕੱਢਦੀ ਆ ਦਾਤਰੀਆਂ ਦੇ ਅੱਛਾ ਇਹ ਗੇੜਾ ਜੇ ਦੇਖਿਆ ਨਾ ਹਾਂ ਉਹ ਚੱਕੀ ਲੱਗੀ ਇਹਨਾਂ ਦੇ ਆਹ ਜਿਹੜੀ ਸ਼ੈਰਾ ਗੇੜਾ ਦੇ ਕੇ ਵੀ ਇਹਦੇ ਨਾਲ ਦਾਤਰੀਆਂ ਦੇ ਦੰਦੇ ਕੱਢੇ ਜਾਂਦੇ ਹਾਂ ਅਰੇ ਇਹ ਚੀਜ਼ ਆਜ ਤੋ 5 ਸਾਲ ਬਾਅਦ ਤੁਹਾਨੂੰ ਕਿਤੇ ਨਹੀਂ ਲੱਭਿਆ ਕਰਨੀਆਂ ਸਾਰਾ ਕੁਛ ਮਛੰਦਰੀ ਜੋਗ ਹੋ ਗਿਆ ਤੇ ਬੰਦਾ ਆਇਆ ਤੇ ਦੋ ਦੋ ਵਿੱਚ ਤੇ ਜੰਮੇ ਸਾਰੇ ਸਾਜਿਆ ਹੁੰਦੇ ਹਾਂ ਉਧਰ ਉਧਰ ਹਾਂ ਸਾਰੇ ਗਾੜੇ ਕੇ ਬਾਹਰ ਆ ਜੀ ਨਾ ਤੇਰੀ ਫੋਨ ਨਾ ਅਗਰ ਤੂੰ ਕੋਈ ਹਸ ਰੋਗਾ ਮੈਨੂੰ ਕੋਲ ਨਹੀਂ ਲੜਾ ਨਾ ਮਿਲਣਾ ਕੀ ਬੁਝਾਦਾ ਨਹੀਂ ਇਹ ਨਾਮ ਦੇਦੇ ਮੇਰੀ ਕੀ ਆ ਵਰਦੀ ਆ ਵੇਖ ਤੇ ਅੱਧਾ ਪੁਰਾਣੀਆਂ ਕਿਹੜੀਆਂ ਅੱਛਾ ਗੱਡੀ ਬਹੁਤ ਵੱਡੀਆਂ ਹੋਏ ਐਸ਼ ਐਸ਼ ਇਹ ਡੋਰੀ ਜੀ ਪਾ ਕੇ ਇਹਨੂੰ ਗੇੜ ਦੇ ਹਾਂ ਹਾਂ ਆ ਵੀ ਪਟਾ ਜਿਆ ਕਿਤੇ ਕੰਮ ਆਉਂਦਾ ਹੀ ਹੋਊਗਾ ਹੋਊਗਾ ਇਹ ਕੋਈ ਨਹੀਂ ਕਰਦਾ ਬਾਈ ਤਾਂ ਡੋਰੀ ਫੜਣੀ ਹੁੰਦੀ ਹਮਮ ਇਨਸ਼ਾ ਇਹਦਾ ਸ਼ੇਕ ਵਾਜਦਾ ਹੀ ਸਵਾਦ ਹਾਂ ਆ ਵੀ ਮਿੱਤਰੋ ਲੱਕੜ ਦੇ ਕਰਵਾਲੇ ਆ ਇਹ ਕੋਈ ਚੰਗਾ ਕਾਰੀਗਰੀ ਚਲਾ ਸਕਦਾ ਹਰ ਕਿਸੇ ਦੇ ਵਾਸਤੇ ਆ ਆ ਗਈ ਥੇਲਾ ਹੀ ਥੇਲਾ ਲਾਦਾ ਮੈਨੂੰ ਕਿ ਟ੍ਰੈਕਟਰ ਆ ਆ ਉਹ ਟਿਕਾਣੇ ਲੱਗ ਗਿਆ ਇਹ ਇਹ ਇਦਾਂ ਹੀ ਸਾਵਧਕੇ ਰੱਖੀ ਐ ਬੜੀ ਚੀਜ਼ ਈ ਇਹ ਫਰਮਾਲੀ ਕਾਜੀ ਜੀ ਬੰਦਿਆ ਕੀ ਰਹੀ ਹੈ ਮਹਿਜੂਰੀ ਹਾਂ ਮਹਿਜੂਰੀ ਬੱਚੇ ਬੰਦਾ ਤੋਰ ਨਹੀਂ ਸਕਦਾ ਭਾਜ ਨਹੀਂ ਸਕਦਾ ਸਾਈਡ ਦੇ ਵਾਲੇ ਮੈਨੂੰ ਭਾਜ ਜਾਏ ਆ আচ্ছা ਇਹ ਨਹੀਂ ਨਰਮ ਹੋ ਜਾਂਦੀ ਕੋਈ ਅਲੇਰੀ ਲੱਕੀ ਫਾਲਾ ਉਹਦਾ ਰਹੀ ਆ ਇਹਦਾ ਲੰਮਾ ਫਾਲਾ ਇਦਾਂ ਲੰਮਾ ਫਾਲਾ ਹੁੰਦਾ ਸੀ ਤੇ ਇਦਾਂ ਪੱਤਰਾ ਦਾ ਹੀ ਨਹੀਂ ਹਲਦਾ ਜਾਣੀ ਤੇ ਇਹ ਕਿਵੇਂ ਨਹੀਂ ਜਾਂਦੀ ਆ ਨਹੀਂ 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 ਟਰੈਕਟਰ ਦੀ ਤੇ ਮੈਂ 6 ਇੰਚ ਹੀ ਹੋਣੀ ਆ ਮੈਂ 6 ਹੀ ਗੱਲ ਦੀ ਗੱਤ ਹੈ ਇਹ ਕੋੜਾ ਬੋਰ ਬੋਰ ਕਰਦੇ ਨਹੀਂ ਤੇ ਮੇਰੇ ਤਰ੍ਹਾਂ ਹੈ ਇਹ ਕਿਤੇ ਸਮਝਾ ਡਰੇਲੀ ਆ ਇਹਨੇ ਕਿੰਨਾ ਕੁ ਟਾਈਮ ਲੱਗਾ ਤਾਂ ਵਾਜ ਗਿਆ ਸੀ ਹਾਂ ਤੇ ਜਾਜ ਹੈ ਨਾ ਉਹ ਚਲਾ ਰਹਾ ਨਾ ਦੂਜਾ ਜੰਝ ਲਾ ਰਿਹਾ ਦੂਜਾ ਇਹ ਚਲਾ ਰਿਹਾ ਹੈ ਨਾ ਇਹਨਾਂ ਦੀ ਸਾਹ ਸਮਝ ਨਹੀਂ ਮਾਰਦਾ ਇਹ ਵੀ ਹੈਗੀ ਹੈ ਇਹ ਵੀ ਹੈਗੀ ਹੈ ਸੋਹਣੀ ਹੱਥ ਦੀ ਕਾਰਾਗਰੀ ਹੈ ਨਾ